ਸਾਰੀ ਤੁਹਾਨੂੰ ਸਾਰੇ ਪਤਾ ਹੈ, ISI ਤੋਂ ਲੈ ਕੇ ਸਾਰੀ ਏਜੰਸੀਜ਼ ਇਸ ਕੰਮ ਤੇ ਲੱਗੀ ਹੈ ਕਿ ਪੰਜਾਬ ਨੂੰ ਵਾਪਸ 20 ਸਾਲ ਪੁਰਾਣੀ, ਅੱਜ ਪੰਜਾਬ ਦੇ ਲੋਕਾਂ ਨੂੰ ਫਰਕ ਦੇਖਣ ਦੀ ਲੋੜ ਹੈ। ਇੱਕ ਪਾਸੇ ਉਹ ਲੋਕ ਹੈ ਜਿਹੜੇ ਪੰਜਾਬ ਨੂੰ Afghanistan ਬਣਾਉਣਾ ਚਾਹੁੰਦੇ ਹੈ, ਪੰਜਾਬ ਨੂੰ Syria ਬਣਾਉਣਾ ਚਾਹੁੰਦੇ ਹੈ, ਪੰਜਾਬ ਨੂੰ ਈਜਿਪਟ ਵਾਂਗੂ ਬਣਾਉਣਾ ਚਾਹੁੰਦੇ ਹੈ, ਜਿੱਥੇ ਲੜਾਈ ਝਗੜੇ। ਇੱਕ ਪਾਸੇ ਉਹ ਲੀਡਰਸ਼ਿਪ ਹੈ ਜਿਹੜੀ ਅਮਨ ਸ਼ਾਂਤੀ, ਮੋਡਰੇਟ ਲੀਡਰਸ਼ਿਪ ਹੈ ਸਿੱਖ ਕੌਮ ਦੀ, ਜਿਹੜੀ ਪੰਜਾਬ 'ਚ ਅਮਨ ਸ਼ਾਂਤੀ, ਪੰਜਾਬ ਦੀ ਤਰੱਕੀ, ਪੰਜਾਬ ਦੀ ਡਿਵੈਲਪਮੈਂਟ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣਾ ਚਾਹੁੰਦੀ ਹੈ, ਪੰਜਾਬ ਦੇ ਨੌਜਵਾਨਾਂ ਨੂੰ ਅੱਗੇ ਤਰੱਕੀ ਲਿਆਉਣੀ ਚਾਹੁੰਦੀ ਹੈ। ਦੂਜੇ ਉਹ ਲੋਕ ਹਨ ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਉਣਾ ਚਾਹੁੰਦੇ ਹੈ, ਪੰਜਾਬ ਦੇ ਵਿੱਚ ਬੇਅਦਬੀਆਂ ਕਰਕੇ, ਪੰਜਾਬ ਦੇ ਅੰਦਰ ਇਹੋ ਜਿਹਾ ਮਾਹੌਲ ਕ੍ਰੀਏਟ ਕਰਕੇ ਪੰਜਾਬ ਦੀ ਸਾਰੀ ਜਿਹੜੀ ਖੁਸ਼ਹਾਲੀ ਹੈ ਉਹਨੂੰ ਖਤਮ ਕਰਨਾ ਚਾਹੁੰਦੇ ਆ। ਤੁਸੀਂ ਦੇਖਿਆ ਹੋਣਾ ਕਿੰਨੀ ਪੰਜਾਬ 'ਚ ਓਵਰਆਲ ਪੰਜਾਬ ਦੀ ਤਰੱਕੀ ਇੰਨੀ ਹੋਈ ਹੈ ਪਿਛਲੇ 8 ਸਾਲਾਂ 'ਚ। ਹੁਣ ਇਲੈਕਸ਼ਨ ਆ ਗਿਆ, ਇਲੈਕਸ਼ਨ ਨੂੰ ਦੇਖਦੇ ਮੱਦੇਨਜ਼ਰ ਹੋਤੇ ਆ ਸਾਰੇ ਕੰਮ ਸ਼ੁਰੂ ਹੋ ਗਏ ਆ। ਤੇ ਵੱਡੀ ਗੱਲ ਹੈ, ਜਿਹੜੀ ਵੱਡੀ ਗੱਲ ਹੈ, ਜਿਹੜੀ ਵੱਡੀ ਗੱਲ ਹੈ, ਜਿਹੜੀ ਵੱਡੀ ਗੱਲ ਹੈ ਕਿ ਕਾਂਗਰਸ ਸਭ ਤੋਂ ਅੱਗੇ ਹੋਏ ਇਹਦੇ ਵਿੱਚ ਓਪਨਲੀ ਆ ਗਈ ਹੈ। ਇਹਦੇ ਚ ਕੋਈ ਹੁਣ ਡਿਨਾਈ ਕਰਨ ਦੀ ਵੀ ਲੋੜ ਨਹੀਂ ਜੇ ਉਹਨਾਂ ਦਾ ਐਮਐਲਏ ਬੈਠਿਆ।